ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਅੱਜ ਅਸੀਂ ਬਣਾਵਾਂਗੇ ਮਟਰਾਂ ਵਾਲੇ ਨਮਕੀਨ ਚਾਵਲ। ਇਹਨੂੰ ਆਪਾਂ ਮਟਰ ਪੁਲਾਓ ਵੀ ਕਹਿੰਦੇ ਆ। ਇਹ ਮਟਰ ਪੁਲਾਓ ਜਾਂ ਨਮਕੀਨ ਚਾਵਲ ਜਿਹੜੇ ਆ, ਇਹ ਤੁਸੀਂ ਕਿਸੇ ਵੀ ਤਰ੍ਹਾਂ ਦੀ ਗ੍ਰੇਵੀ ਵਾਲੀ ਸਬਜ਼ੀ ਦੇ ਨਾਲ ਖਾਇਓ ਜਾਂ ਫਿਰ ਰਾਇਤੇ ਦੇ ਨਾਲ ਖਾਇਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਆ ਖਾਣ ਦੇ ਵਿੱਚ। ਤੇ ਮੈਂ ਕਿਵੇਂ ਬਣਾ ਕੇ ਤਿਆਰ ਕੀਤੇ ਆ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਆਓ ਫਿਰ ਦੇਖਦੇ ਹਾਂ ਇਹ ਮਟਰਾਂ ਵਾਲੇ ਚਾਵਲ ਕਿੱਦਾਂ ਬਣਾ ਕੇ ਤਿਆਰ ਕਰਨੇ ਆ। ਇਹ ਚਾਵਲ ਬਣਾਉਣ ਦੇ ਲਈ ਇੱਥੇ ਮੈਂ ਇੱਕ ਗਲਾਸ ਚਾਵਲ ਲਏ ਆ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਧੋ ਕੇ ਪਾਣੀ ਦੇ ਵਿੱਚ ਪਾ ਦਿੱਤਾ ਹੈ। ਇਹਨੂੰ ਮੈਂ ਭਿਓਇਆ ਬਿਲਕੁਲ ਨਹੀਂ ਹੈ, ਬਸ ਧੋ ਕੇ ਇਹਨਾਂ ਨੂੰ ਮੈਂ ਹਾਲੇ ਹੀ ਪਾਣੀ ਦੇ ਵਿੱਚ ਪਾਇਆ। ਤੇ ਇੱਕ ਕੌਲੀ ਇੱਥੇ ਮੈਂ ਫਰੈਸ਼ ਮਟਰ ਜਿਹੜੇ ਹੁੰਦੇ ਆ ਉਹ ਲਏ ਆ, ਤੁਸੀਂ ਫਰੋਜ਼ਨ ਜਿਹੜੇ ਮਟਰ ਹੁੰਦੇ ਆ ਉਹ ਵੀ ਲੈ ਸਕਦੇ ਹੋ। ਤੇ ਬਾਕੀ ਜਿਹੜੇ ਮਸਾਲੇ ਆਪਾਂ ਇਹਦੇ ਵਿੱਚ ਪਾਣੇ ਆ ਉਹ ਨਾਲ ਦੀ ਨਾਲ ਮੈਂ ਤੁਹਾਨੂੰ ਦੱਸ ਦੇਵਾਂਗੀ, ਜ਼ਿਆਦਾ ਮਸਾਲੇ ਇਹਦੇ ਵਿੱਚ ਬਿਲਕੁਲ ਵੀ ਨਹੀਂ ਪੈਂਦੇ ਆ। ਤੇ ਮੈਂ ਸਿੰਪਲ ਜਿਹੇ ਤਰੀਕੇ ਦੇ ਨਾਲ ਇਹ ਜਿਹੜੇ ਮਟਰ ਪੁਲਾਓ ਹੈ ਬਣਾ ਕੇ ਤਿਆਰ ਕਰ ਰਹੀ ਹਾਂ। ਮੈਂ ਕੂਕਰ ਦੇ ਵਿੱਚ ਤੇਲ ਪਾਇਆ, ਤੁਸੀਂ ਬਟਰ ਘਿਓ ਜਿਹਦੇ ਵਿੱਚ ਵੀ ਖਾਣਾ ਚਾਹੁੰਦੇ ਹੋ, ਬਣਾਉਣਾ ਚਾਹੁੰਦੇ ਹੋ ਚਾਵਲ ਬਣਾ ਸਕਦੇ ਹੋ। ਦੋ ਤੇਜ ਪੱਤੇ, ਇੱਕ ਦਾਲਚੀਨੀ ਦਾ ਟੁਕੜਾ, ਅੱਠ ਦਸ ਕਾਲੇ ਮਿਰਚ, ਦੋ ਲੌਂਗ ਤੇ ਇੱਕ ਹਰੀ ਇਲਾਚੀ ਲਈ ਹੈ। ਤੇਲ ਗਰਮ ਹੋ ਗਿਆ ਤੇ ਆਪਾਂ ਇਹ ਜਿਹੜੇ ਖੜੇ ਮਸਾਲੇ ਆਪਾਂ ਤੇਲ ਦੇ ਵਿੱਚ ਪਾ ਦੇਣੇ ਆ। ਜੀਰਾ ਇਹਦੇ ਵਿੱਚ ਬਿਲਕੁਲ ਵੀ ਨਹੀਂ ਪੈਂਦਾ, ਨਹੀਂ ਤਾਂ ਫਿਰ ਜੀਰਾ ਰਾਈਸ ਬਣ ਕੇ ਤਿਆਰ ਹੋ ਜਾਂਦੇ ਆ। ਤੇ ਇਹਦੇ ਵਿੱਚ ਮੈਂ ਚਾਰ ਪੰਜ ਕਾਜੂ ਲਏ ਆ, ਉਹ ਪਾ ਦਿੱਤੇ ਆ, ਦੋ ਦੋ ਪੀਸਾਂ ਦੇ ਵਿੱਚ ਕੀਤੇ ਹੋਏ। ਦੋ ਲਾਲ ਮਿਰਚਾਂ ਪਾ ਦਿੱਤੀਆਂ। ਇਹਨਾਂ ਨੂੰ ਆਪਾਂ ਪਹਿਲੇ ਚੰਗੀ ਤਰ੍ਹਾਂ ਦੇ ਨਾਲ ਫਰਾਈ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਮਟਰ। ਬਹੁਤ ਹੀ ਸਿੰਪਲ ਜਿਹੇ ਤਰੀਕੇ ਦੇ ਨਾਲ ਇਹ ਚਾਵਲ ਬਣਾਏ ਜਾਂਦੇ ਆ, ਜ਼ਿਆਦਾ ਮਸਾਲੇ ਇਹਦੇ ਵਿੱਚ ਇਹਦੇ ਵਿੱਚ ਬਿਲਕੁਲ ਵੀ ਨਹੀਂ ਪੈਂਦੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਟਰ। ਮਟਰ ਪਾ ਕੇ ਇਹਨਾਂ ਨੂੰ ਆਪਾਂ ਦੋ ਮਿੰਟ ਲਈ ਫਰਾਈ ਕਰਾਂਗੇ ਸਾਰੇ ਮਸਾਲਿਆਂ ਦੇ ਵਿੱਚ। ਮਟਰ ਜਦੋਂ ਫਰਾਈ ਹੋ ਜਾਣਗੇ ਆਪਣੇ ਆਪ ਪਤਾ ਲੱਗ ਜਾਏਗਾ, ਕਿਉਂਕਿ ਇਹ ਫਟਣ ਲੱਗ ਜਾਂਦੇ ਆ। ਇਹ ਤੁਸੀਂ ਦੇਖ ਸਕਦੇ ਹੋ ਮਟਰ ਜਿਹੜੇ ਫਟਣੇ ਸ਼ੁਰੂ ਹੋ ਗਏ ਆ, ਇਹ ਭੁੜਕਣੇ ਸ਼ੁਰੂ ਹੋ ਗਏ ਆ ਕੂਕਰ ਦੇ ਵਿੱਚ। ਤੇ ਹੁਣ ਆਪਾਂ ਇਹਦੇ ਵਿੱਚ ਚਾਵਲ ਪਾ ਦੇਣੇ ਆ। ਚਾਵਲਾਂ ਦੇ ਵਿੱਚੋਂ ਜਿਹੜਾ ਪਾਣੀ ਹੈ ਮੈਂ ਕੱਢ ਲਿਆ। ਤਾਂ ਹੁਣ ਇਹ ਚਾਵਲ ਜਿਹੜੇ ਆ ਪਾ ਦਿੰਦੇ ਆ ਤੇ ਤੜਕੇ ਦੇ ਵਿੱਚ ਚਾਵਲ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਮਿਕਸ ਕਰਕੇ ਦੋ ਮਿੰਟ ਲਈ ਪਕਾਉਣਾ। ਇਸ ਤਰੀਕੇ ਦੇ ਨਾਲ ਜਦੋਂ ਆਪਾਂ ਚਾਵਲ ਬਣਾਉਂਦੇ ਹਾਂ ਤੇ ਚਾਵਲ ਬਹੁਤ ਹੀ ਜ਼ਿਆਦਾ ਖਿਲੇ ਖਿਲੇ ਬਣ ਕੇ ਤਿਆਰ ਹੁੰਦੇ ਆ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਇਹਦੇ ਨਾਲ ਹੀ ਆਪਾਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਟੇਸਟ ਦੇ ਅਕੋਰਡਿੰਗ ਪਾਉਣਾ ਜਾਂ ਫਿਰ ਥੋੜ੍ਹਾ ਜਿਹਾ ਘੱਟ ਵੀ ਪਾ ਸਕਦੇ ਹਾਂ, ਕਿਉਂਕਿ ਜਿਹੜੇ ਚਾਵਲ ਆ ਇਹ ਆਪਾਂ ਕਿਸੇ ਵੀ ਤਰ੍ਹਾਂ ਦੀ ਗ੍ਰੇਵੀ ਜਾਂ ਰਾਇਤੇ ਦੇ ਨਾਲ ਖਾਣੇ ਆ, ਤੇ ਇਸ ਕਰਕੇ ਨਮਕ ਜਿਹੜਾ ਇਹਦੇ ਵਿੱਚ ਘੱਟ ਪਾਉਣਾ। ਹੁਣ ਇੱਥੇ ਮੈਂ ਇੱਕ ਗਲਾਸ ਚਾਵਲ ਲਏ ਸੀ ਤੇ ਮੈਂ ਡੇਢ ਗਲਾਸ ਇਹਦੇ ਵਿੱਚ ਪਾਣੀ ਪਾ ਰਹੀ ਹਾਂ। ਤੁਸੀਂ ਆਪਣੇ ਹਿਸਾਬ ਨਾਲ ਦੇਖ ਲਿਓ, ਕੁਝ ਚਾਵਲ ਜਿਹੜੇ ਪਾਣੀ ਜ਼ਿਆਦਾ ਖਾਂਦੇ ਆ, ਕੁਝ ਚਾਵਲ ਘੱਟ ਖਾਂਦੇ ਆ, ਤੇ ਇਸ ਕਾਰਨ ਜਿਹੜਾ ਪਾਣੀ ਤੁਸੀਂ ਆਪਣੇ ਹਿਸਾਬ ਨਾਲ ਪਾਉਣਾ। ਤੇ ਮੈਂ ਇੱਥੇ ਇੱਕ ਗਲਾਸ ਚਾਵਲ ਤੇ ਡੇਢ ਗਲਾਸ ਪਾਣੀ ਪਾ ਰਹੀ ਹਾਂ ਤੇ ਮਿਕਸ ਕਰਕੇ ਆਪਾਂ ਇਹਨਾਂ ਨੂੰ ਪਹਿਲੇ ਗਰਮ ਕਰ ਲਵਾਂਗੇ। ਜਦੋਂ ਪਾਣੀ ਦੇ ਵਿੱਚ ਹਲਕਾ ਜਿਹਾ ਉਬਾਲ ਆਉਣਾ ਸ਼ੁਰੂ ਹੋ ਗਿਆ ਹੋ ਗਿਆ ਤੇ ਫਿਰ ਆਪਾਂ ਇਹਦਾ ਢੱਕਣ ਬੰਦ ਕਰਕੇ ਦੋ ਸੀਟੀਆਂ ਹਾਈ ਫਲੇਮ ਤੇ ਲਗਵਾ ਲਵਾਂਗੇ।
ਪਾਣੀ ਹਲਕਾ ਜਿਹਾ ਗਰਮ ਹੋ ਗਿਆ ਤੇ ਹੁਣ ਆਪਾਂ ਕੂਕਰ ਦਾ ਢੱਕਣ ਬੰਦ ਕਰ ਦਿੰਦੇ ਹਾਂ ਤੇ ਦੋ ਸੀਟੀਆਂ ਹਾਈ ਫਲੇਮ ਤੇ ਲਗਵਾ ਕੇ ਆਪਾਂ ਕੂਕਰ ਦਾ ਢੱਕਣ ਜਿਹੜਾ ਹੈ ਉਹ ਇਹਦੀ ਆਪਣੇ ਆਪ ਭਾਫ ਨਿਕਲਣ ਦੇਣੀ ਹੈ। ਪਹਿਲੇ ਆਪਾਂ ਕੂਕਰ ਦਾ ਢੱਕਣ ਜਿਹੜਾ ਸੀ ਭਾਫ ਕੱਢ ਕੇ ਖੋਲ੍ਹਣਾ ਬਿਲਕੁਲ ਨਹੀਂ ਹੈ। ਇਹਦੀ ਆਪਣੇ ਆਪ ਭਾਫ ਜਿਹੜੀ ਹੈ ਨਿਕਲ ਗਈ ਹੈ ਤੇ ਹੁਣ ਆਪਾਂ ਕੂਕਰ ਦਾ ਢੱਕਣ ਜਿਹੜਾ ਖੋਲ੍ਹ ਲੈਂਦੇ ਹਾਂ ਤੇ ਇਹਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਕੜਛੀ ਦੀ ਡੰਡੀ ਦੇ ਨਾਲ ਇਹ ਚਾਵਲ ਜਿਹੜੇ ਆਪਾਂ ਮਿਕਸ ਕਰਨੇ ਆ। ਦੇਖੋ ਤੁਸੀਂ ਕਿੰਨੇ ਵਧੀਆ ਚਾਵਲ ਬਣ ਕੇ ਤਿਆਰ ਹੋਏ, ਇੱਕਦਮ ਖਿਲੇ ਖਿਲੇ ਚਾਵਲ ਬਣ ਕੇ ਤਿਆਰ ਹੋਏ ਆ ਔਰ ਦੇਖਣ ਦੇ ਵਿੱਚ ਹੀ ਕਿੰਨੇ ਵਧੀਆ ਲੱਗ ਰਹੇ ਆ। ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਦੀ ਗ੍ਰੇਵੀ ਵਾਲੀ ਸਬਜ਼ੀ ਦੇ ਨਾਲ, ਰਾਇਤੇ ਦੇ ਨਾਲ ਖਾਇਓ, ਬਹੁਤ ਹੀ ਟੇਸਟੀ ਲੱਗਦੇ ਆ। ਘਰ ਦੇ ਵਿੱਚ ਗੈਸਟ ਆਏ ਹੋਣ ਤੇ ਤੁਸੀਂ ਇਹ ਚਾਵਲ ਬਣਾ ਕੇ ਸਰਵ ਕਰੋਗੇ, ਉਹ ਬਹੁਤ ਹੀ ਜ਼ਿਆਦਾ ਖੁਸ਼ ਹੋ ਜਾਣਗੇ। ਇੱਦਾਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਬਣਾ ਕੇ ਚਾਵਲ ਬਣਾ ਕੇ ਇੰਜੋਏ ਕਰ ਸਕਦੇ ਹੋ। ਕਿੰਨੇ ਵਧੀਆ ਲੱਗ ਰਹੇ ਦੇਖਣ ਦੇ ਵਿੱਚ ਹੀ ਚਾਵਲ, ਕਿੰਨੇ ਵਧੀਆ ਲੱਗ ਰਹੇ ਆ, ਖਾਣ ਦੇ ਵਿੱਚ ਹੀ ਬਹੁਤ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੇ ਚਾਵਲਾਂ ਦੀ ਮੇਰੀ ਇਹ ਰੈਸਪੀ ਤੁਹਾਨੂੰ ਕਿਵੇਂ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।